ਗੱਲ ਰੱਖੋਗੇ ਇੱਕ ਦੂਜੇ ਕੋਲੇ, ਤਾਂ ਇਹ ਤੁਹਾਡੇ ਲਈ ਜਿਹੜਾ ਸਫ਼ਰ ਹੈ ਬਹੁਤ ਖੂਬਸੂਰਤ ਹੋਏਗਾ। ਨਾਲ ਹੀ ਜਿੰਨੇ ਵੀ ਸਾਡੇ ਕੋਲੇ ਇਲਾਕੇ ਦੇ ਸੰਤ ਮਹਾਂਪੁਰਸ਼ ਪਹੁੰਚੇ ਨੇ, ਸਭ ਦਾ ਬਹੁਤ ਬਹੁਤ ਧੰਨਵਾਦ। ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਜਿੰਨੇ ਵੀ ਸਹਿਯੋਗੀ ਸਾਡੇ ਨਾਲ ਨੇਪਰੇ ਚਾੜ੍ਹਨ ਲਈ ਮਦਦ ਸਨਮਾਨ, ਬਿਲਕੁਲ ਸਟੇਜ ਜਿਹੜੀ ਲੱਗੀ ਹੋਈ ਹੈ ਸਾਡੀ ਦਰਬਾਰ ਹਾਲ ਦੇ ਬਾਹਰ, ਸਨਮਾਨ ਸਾਰੇ ਉੱਥੇ ਹੋਣਗੇ, ਜਿਨ੍ਹਾਂ ਦੇ ਵਿੱਚ ਸਾਡੇ ਕੋਲੇ ਸਹਿਯੋਗੀ ਸੰਸਥਾਵਾਂ ਵੀ ਨੇ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਇੰਪੋਰਟੈਂਟ ਅਨਾਉਂਸਮੈਂਟ ਹੈ ਕਿ ਸਿਹਰੇ ਸਾਡੇ ਕੋਲੇ ਇੱਥੇ ਉਹਨਾਂ ਦਾ ਨਾਮ ਲਿਖ ਕੇ ਰੱਖੇ ਹੋਏ ਨੇ, ਕਿਰਪਾ ਕਰਕੇ ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਤੋਂ ਲੈ ਲੈਣ। ਹੁਣ ਬੇਨਤੀ ਹੈ ਜੀ, ਭਾਈ ਪਰਮਵੀਰ ਸਿੰਘ ਕਥਾ ਕਰਨਗੇ ਤੇ ਨਾਲ ਹੀ ਜਿਹੜੀ ਗਰੁੱਪ ਫੋਟੋ ਹੋਏਗੀ, ਉਹ ਵੀ ਦਰਬਾਰ ਹਾਲ ਦੇ ਬਾਹਰ ਹੋਏਗੀ। ਸ਼ੁਕਰੀਆ ਜੀ।
ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖਹੁ ਪ੍ਰਭੂ, ਨਾਨਕ ਦੇ ਕਰ ਹੱਥ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਆਪੇ ਕਰਣੈ ਹਾਰਾ। ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕਉ ਬਲਿਹਾਰਾ। ਜਿਉ ਬੁਲਾਵਹਿ ਤਿਉ ਬੋਲਹਾਂ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਜਾਗਦੀ ਜੋਤ ਹਾਜ਼ਰਾ ਹਜ਼ੂਰ ਗੁਰਤਾ ਗੱਦੀ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਅਪਾਰ ਕਿਰਪਾ ਦੇ ਨਾਲ ਖਾਲਸਾ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਸਮੂਹ ਸੁਸਾਇਟੀ ਦੇ ਉਪਰਾਲੇ ਨਾਲ ਅਤੇ ਸਤਿਗੁਰਾਂ ਜੀ ਦੀ ਅਪਾਰ ਬਖਸ਼ਿਸ਼ ਦੇ ਨਾਲ 20ਵਾਂ ਸਮੂਹਕ ਆਨੰਦ ਕਾਰਜ ਸਮਾਗਮ ਜੋ ਹੋਇਆ ਹੈ, ਅਜੇ ਆਨੰਦ ਕਾਰਜ 8 ਬੱਚੀਆਂ ਦੇ ਹੋਏ ਨੇ, ਸੰਪੂਰਨਤਾ ਅਜੇ ਬਾਕੀ ਹੈ। ਇਸ ਸਮਾਗਮ ਦੇ ਵਿੱਚ ਜਿੱਥੇ ਖਾਲਸਾ ਸੇਵਾ ਸੁਸਾਇਟੀ ਦਾ ਉਪਰਾਲਾ ਹੈ ਅਤੇ ਨਾਲ ਸਹਿਯੋਗੀ ਸੱਜਣ ਗੁਰਦੁਆਰਾ ਬੀਬੀ ਕਾਹਨ ਕੌਰ ਦੀ ਪ੍ਰਬੰਧਕ ਕਮੇਟੀ, ਮੋਗਾ ਸ਼ਹਿਰ ਦੀਆਂ ਸਮੂਹ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ, ਸ਼ਹਿਰ ਦੀਆਂ ਧਾਰਮਿਕ ਅਤੇ ਸਮਾਜਿਕ ਸੇਵੀ ਸੰਸਥਾਵਾਂ, ਸ਼ਹਿਰ ਦੀਆਂ ਧਾਰਮਿਕ ਅਤੇ ਸਮਾਜਿਕ ਸ਼ਖਸੀਅਤਾਂ, ਇਲਾਕੇ ਦੇ ਸੰਤ ਮਹਾਂਪੁਰਖ ਅਤੇ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਅਤੇ ਇਸਤਰੀ ਸਤਸੰਗ ਸਭਾਵਾਂ ਸਭਨਾਂ ਦੇ ਸਹਿਯੋਗ ਦੇ ਨਾਲ ਇਹ ਜੋ 20ਵਾਂ ਸਮੂਹਿਕ ਆਨੰਦ ਕਾਰਜ ਸਮਾਗਮ ਉਲੀਕਿਆ ਗਿਆ ਸੀ, ਜੋ ਅੱਜ ਸਤਿਗੁਰਾਂ ਜੀ ਦੀ ਅਪਾਰ ਕਿਰਪਾ ਦੇ ਨਾਲ 8 ਬੱਚੀਆਂ ਦੇ ਆਨੰਦ ਕਾਰਜ ਹੋਏ ਨੇ। ਆਓ ਕੁਝ ਸਮੇਂ ਵਾਸਤੇ ਸਤਿਗੁਰੂ ਦੀ ਬਾਣੀ ਦੀ ਅਸੀਸ ਅਤੇ ਜੋ ਖਾਲਸਾ ਸੇਵਾ ਸੁਸਾਇਟੀ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ, ਤਿਸ ਦੇ ਬਾਰੇ ਥੋੜੇ ਸਮੇਂ ਲਈ ਵਿਚਾਰ ਦੀ ਸਾਂਝ ਪਾਉਣੀ ਹੈ। ਇਸ ਲਈ ਸ਼ਬਦਾਂ ਦੀ ਵਿਚਾਰ ਸਾਂਝ ਕਰਨ ਤੋਂ ਪਹਿਲਾਂ ਮਨ ਦੀ ਇਕਾਗਰਤਾ ਦੇ ਲਈ ਦੋਨੋਂ ਹੱਥ ਜੋੜ ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸੇਵਾ ਸੁਸਾਇਟੀ ਦੀ ਇਹ ਮਹਾਨ ਸੇਵਾ, ਜਿਸ ਦੇ ਉਪਰਾਲੇ ਦੇ ਨਾਲ ਇਹ ਜੋ ਸਮਾਗਮ ਹਰੇਕ ਸਾਲ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਬੱਚਿਆਂ ਦੇ ਆਨੰਦ ਕਾਰਜ ਨੇ, ਇਹ ਮਹਾਨ ਸੇਵਾ ਹੈ। ਦੁਨੀਆ ਦੇ ਵਿੱਚ ਆ ਕੇ ਸੇਵਾ ਕਰਨੀ ਅਤੀ ਜ਼ਰੂਰੀ ਹੈ। ਸਤਿਗੁਰੂ ਦੀ ਬਾਣੀ ਦਾ ਬਚਨ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਦੁਨੀਆ ਵਿੱਚ ਇਹ ਆ ਕੇ ਜਦੋਂ ਸੇਵਾ ਕਰਦੇ ਹਾਂ ਤਾਂ ਸਤਿਗੁਰੂ ਦੀ ਬਾਣੀ ਦਾ ਬਚਨ ਹੈ, ਸੇਵਾ ਤਾਂ ਹੋ ਸਕਦੀ ਹੈ ਜੇ ਮਨ ਨੀਵਾਂ ਹੈ। ਨਿਰਮਲ ਮਨ ਨਾਲ ਸੇਵਾ ਕੀਤੀ ਤਾਂ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਔਰ ਗਿਆਨ ਦੀ ਪ੍ਰਾਪਤੀ ਦੇ ਨਾਲ ਵਾਹਿਗੁਰੂ ਦੇ ਨਾਲ ਪ੍ਰੇਮ ਪੈਂਦਾ ਹੈ, ਤੇ ਜਦੋਂ ਵਾਹਿਗੁਰੂ ਦੇ ਨਾਲ ਪ੍ਰੇਮ ਪੈਂਦਾ ਤੇ ਪਰਮਾਤਮਾ ਦੇ ਦਰ ਤੇ ਢੋਈ ਮਿਲਦੀ ਹੈ, ਜਿਹਨੂੰ ਸਤਿਗੁਰੂ ਨੇ ਕਿਹਾ ਤਾਂ ਦਰਗਹਿ ਬੈਸਣ ਪਾਈਐ।
ਤੇ ਜਿੱਥੇ ਅਸੀਂ ਗੁਰੂ ਦੀ ਸੇਵਾ ਦੀ ਗੱਲ ਕਰਦੇ ਹਾਂ ਤਾਂ ਖਾਲਸਾ ਸੇਵਾ ਸੁਸਾਇਟੀ ਦੇ ਹਿੱਸੇ ਬਹੁਤ ਸੇਵਾਵਾਂ ਆਈਆਂ ਨੇ। ਗੁਰੂ ਘਰ ਦੇ ਵਿੱਚ ਸੇਵਾ ਪ੍ਰਮੁੱਖ ਰੱਖੀ ਗਈ ਹੈ। ਵਿਦਵਾਨ ਜਨਾਂ ਨੇ, ਗੁਣੀ ਜਨਾਂ ਨੇ 9 ਪ੍ਰਕਾਰ ਦੀ ਸੇਵਾ ਦਾ ਜ਼ਿਕਰ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ 3 ਸੇਵਾਵਾਂ ਵਿਸ਼ੇਸ਼ ਨੇ ਜਿਹੜੀਆਂ ਕਿ ਖਾਲਸਾ ਸੇਵਾ ਸੁਸਾਇਟੀ ਦੇ ਹਿੱਸੇ ਆਈਆਂ ਨੇ। ਪਹਿਲੀ ਹੈ ਗੁਰੂ ਸੇਵਾ, ਜਿਹਦੇ ਵਿੱਚ ਖਾਲਸਾ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁਰੂ ਘਰ ਤੋਂ ਘਰਾਂ ਵਿਖੇ ਲਿਜਾਣ ਲਈ ਜਿੱਥੇ ਪਾਤਸ਼ਾਹੀ ਰਥ, ਪਾਲਕੀ ਸਾਹਿਬ ਦੀ ਸੇਵਾ ਅਤੇ ਨਗਰ ਕੀਰਤਨ ਦੇ ਦੌਰਾਨ ਸੇਵਾਵਾਂ ਕਰਦੇ ਨੇ, ਉਹਨਾਂ ਦੇ ਵਿੱਚੋਂ ਆਇਆ ਗੁਰੂ ਸੇਵਾ। ਔਰ ਗੁਰੂ ਸੇਵਾ ਬਹੁਤ ਵੱਡੀ ਹੈ ਜਿਹੜੀ ਖਾਲਸਾ ਸੇਵਾ ਸੁਸਾਇਟੀ ਦੇ ਹਿੱਸੇ ਆਈ ਹੈ। ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰੂਪਾਂ ਦੀ ਸੇਵਾ, ਉੱਥੇ ਜਿਲਦਾਂ ਦੀ, ਬਿਰਧ ਸਰੂਪਾਂ ਦੀ ਸੇਵਾ, ਬਿਰਧ ਗੁਟਕਿਆਂ ਦੀ ਸੇਵਾ ਤੇ ਨਾਲ ਨਾਲ ਉਹ ਪਾਲਕੀ ਸਾਹਿਬ ਤਿਆਰ ਕਰਕੇ ਜਿਹੜੇ ਘਰਾਂ ਤੋਂ ਦੂਜੇ ਘਰ ਲੈ ਕੇ ਜਾਣੇ ਜਾਂ ਗੁਰੂ ਘਰ ਤੋਂ ਆਪਣੇ ਘਰ ਲੈ ਕੇ ਜਾਣੇ, ਇਹ ਗੁਰੂ ਸੇਵਾ ਖਾਲਸਾ ਸੇਵਾ ਸੁਸਾਇਟੀ ਦੇ ਹਿੱਸੇ ਆਈ। ਤੇ ਦੂਜੀ ਸੇਵਾ ਹੈ ਗੁਰੂ ਸੰਗਤ ਸੇਵਾ। ਉਹ ਸੇਵਾ ਦੇ ਵਿੱਚ ਆ ਗਈ ਜੋੜਾ ਘਰ ਦੀ ਸੇਵਾ, ਪਾਰਕਿੰਗ ਦੀ ਸੇਵਾ, ਇਹਦੇ ਨਾਲ ਨਾਲ ਗੁਰੂ ਕੇ ਵਜ਼ੀਰ ਸਤਿਕਾਰ ਉਹਨਾਂ ਦੀ ਸੇਵਾ, ਗੁਰੂ ਧਾਮਾਂ ਦੇ ਦਰਸ਼ਨ ਕਰਵਾਉਣੇ ਸੰਗਤਾਂ ਨੂੰ ਅਤੇ ਸ੍ਰੀ ਦਰਬਾਰ ਸਾਹਿਬ ਵਿਖੇ ਲੰਗਰ ਦੇ ਵਿੱਚ ਜਾ ਕੇ ਸੁਸਾਇਟੀ ਦੇ ਮੈਂਬਰਾਂ ਦੇ ਵੱਲੋਂ ਸੇਵਾ ਨਿਭਾਉਣੀ, ਇਹ ਆਈ ਗੁਰੂ ਸੰਗਤ ਸੇਵਾ। ਤੀਜੀ ਸੇਵਾ ਹੈ ਲੋਕ ਸੇਵਾ। ਲੋਕ ਸੇਵਾ ਦੇ ਵਿੱਚੋਂ ਆਇਆ ਲੋੜਵੰਦਾਂ ਦੀ ਸੇਵਾ, ਗਰੀਬਾਂ ਦੀ ਸੇਵਾ, ਹੜ੍ਹ ਪੀੜਤਾਂ ਦੀ ਸੇਵਾ, ਜਿਵੇਂ ਖਾਲਸਾ ਸੁਸਾਇਟੀ ਵੱਲੋਂ ਜੋ ਫ੍ਰੀ ਗੁਰੂ ਕੀ ਗੋਲਕ ਹਸਪੀਟਲ ਚੱਲ ਰਿਹਾ ਉਹਦੀ ਸੇਵਾਵਾਂ, ਆਕਸੀਜਨ ਦੀਆਂ ਸੇਵਾਵਾਂ, ਹੋਰ ਜਿੰਨੀਆਂ ਵੀ ਸੇਵਾਵਾਂ ਨੇ ਤੇ ਉਹਨਾਂ ਦੇ ਵਿੱਚੋਂ ਅੱਜ ਦੇ ਦਿਨ ਦੀ ਇਹ ਵਿਸ਼ੇਸ਼ ਸੇਵਾ ਔਰ ਸਭ ਤੋਂ ਵੱਡੀ ਸੇਵਾ ਹੈ ਕਿ ਲੜਕੀਆਂ ਦਾ ਕੰਨਿਆ ਦਾਨ ਕਰਨ ਲਈ ਉਹਨਾਂ ਲੋੜਵੰਦ ਬੱਚੀਆਂ ਦਾ ਆਨੰਦ ਕਾਰਜ ਕਰਨਾ। ਅੱਜ 8 ਬੱਚੀਆਂ ਦੇ ਆਨੰਦ ਕਾਰਜ ਹੋਏ ਨੇ, ਪਰ ਜੇ ਖਾਲਸਾ ਸੇਵਾ ਦੀ ਸੁਸਾਇਟੀ ਦੀ ਸ਼ੁਰੂਆਤ ਦੇਖੀਏ ਤਾਂ ਸਾਡੇ ਗੁਰੂ ਸਾਹਿਬ ਜੀ ਦੇ ਪਾਏ ਹੋਏ ਪੂਰਨਿਆਂ ਦੇ ਮੁਤਾਬਕ ਹੀ ਚੱਲ ਰਹੇ ਹਾਂ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਸੇਵਾ ਕੀਤੀ ਭਾਈ ਲਹਿਣਾ ਸਾਹਿਬ, ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ। ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਸੇਵਾ ਕੀਤੀ ਬਾਬਾ ਅਮਰਦਾਸ ਜੀ ਨੇ ਗੁਰੂ ਬਣੇ ਔਰ ਗੁਰੂ ਅਮਰਦਾਸ ਜੀ ਦੀ ਸੇਵਾ ਕੀਤੀ ਭਾਈ ਜੇਠਾ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ। ਸ੍ਰੀ ਗੁਰੂ ਰਾਮਦਾਸ ਜੀ ਦੀ ਸੇਵਾ ਕਰਦਿਆਂ ਗੁਰੂ ਅਰਜਨ ਦੇਵ ਜੀ ਨੇ ਮਹਾਨ ਐਸਾ ਦਿੱਤਾ, ਜੋ ਸੇਵਾ ਗੁਰੂ ਅਰਜਨ ਖਾਲਸਾ ਸੇਵਾ ਸੁਸਾਇਟੀ ਨੇ ਉਸ ਸੇਵਾ ਤੋਂ ਸ਼ੁਰੂ ਕਰਦਿਆਂ ਅੱਜ ਦੇ ਇਸ ਮੁਕਾਮ ਤੱਕ ਪਹੁੰਚੇ ਨੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਗੁਰਤਾ ਗੱਦੀ ਬਿਰਾਜਮਾਨ ਹੋਏ ਤਾਂ ਥੋੜੇ ਸਮੇਂ ਬਾਅਦ ਗੁਰੂ ਸਾਹਿਬ ਜੀ ਦੀ ਸੋਹ ਜਿਹੜੀ ਸੀ ਉਹ ਦੂਰ ਦੂਰ ਤੱਕ ਫੈਲੀ। ਕਾਬਲ ਕੰਧਾਰ ਤੋਂ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਆ ਰਹੀਆਂ, ਜਿਨ੍ਹਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸੋਹ ਸੁਣੀ ਪਰ ਅਜੇ ਤੱਕ ਦਰਸ਼ਨ ਨਹੀਂ ਜੇ ਕੀਤੇ। ਪਰ ਕਾਬਲ ਤੋਂ ਜਥਾ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਜਾ ਕੇ ਦੀਦਾਰ ਕਰਨੇ ਨੇ, ਜਿਨ੍ਹਾਂ ਦੇ ਵਿੱਚ ਬੱਚੇ ਵੀ ਨੇ, ਬਜ਼ੁਰਗ ਨੇ ਤੇ ਔਰ ਸਾਰੀ ਉਮਰ ਦੇ ਨੇ। ਉਹ ਜਦੋਂ ਅੰਮ੍ਰਿਤਸਰ ਸਾਹਿਬ ਵੱਲ ਤੁਰਦਾ ਤੇ ਇਧਰੋਂ ਉਹਨਾਂ ਨੇ ਅੰਮ੍ਰਿਤਸਰ ਸਾਹਿਬ ਪਹੁੰਚਣਾ ਤੇ ਇਧਰੋਂ ਜਾਣੀ ਜਾਣ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਜਾਣਦੇ ਨੇ ਕਿ ਲਾਹੌਰ ਦੀ ਸੰਗਤ ਜਿਹੜੀ ਹੈ ਉਹ ਸਾਡੇ ਦੀਦਾਰ ਕਰਨ ਵਾਸਤੇ ਆ ਰਹੀ ਹੈ। ਕਿਉਂ ਨਾ ਹੋਵੇ, ਉਹਨਾਂ ਨੇ ਅਜੇ ਤੱਕ ਸਾਡੇ ਦੀਦਾਰ ਨਹੀਂ ਕੀਤੇ ਤਾਂ ਸਿੱਖ ਬਣ ਕੇ ਸੇਵਾ ਕਰਕੇ ਅੱਜ ਉਸ ਕਾਬਲ ਕੰਧਾਰ ਦੀ ਸੰਗਤ ਦੀ ਸੇਵਾ ਕਰ ਲਈਏ। ਕਹਿੰਦੇ ਨੇ ਉਧਰੋਂ ਸੰਗਤ ਤੁਰ ਪਈ ਹੈ, ਇਧਰੋਂ ਸ਼ਾਮ ਦੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਘਰ ਆਉਂਦੇ ਨੇ। ਮਾਤਾ ਗੰਗਾ ਜੀ ਨਾਲ ਵਿਚਾਰ ਕਰਦੇ ਨੇ ਕਿ ਕਾਬਲ ਤੋਂ ਸੰਗਤ ਆ ਰਹੀ ਹੈ, ਜਿਨ੍ਹਾਂ ਨੇ ਅਜੇ ਤੱਕ ਸਾਡੇ ਦੀਦਾਰ ਨਹੀਂ ਕੀਤੇ, ਤੇ ਅੱਜ ਆਪਾਂ ਸਿੱਖ ਬਣ ਕੇ ਉਹਨਾਂ ਦੀ ਸੇਵਾ ਕਰ ਸਕਦੇ ਹਾਂ। ਤੇ ਘਰ ਵਿੱਚ ਪ੍ਰਸ਼ਾਦਾ ਤਿਆਰ ਕੀਤਾ, ਕੜਾਹ ਪ੍ਰਸ਼ਾਦ ਤਿਆਰ ਕੀਤਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪ ਸੀਸ ਤੇ ਕੜਾਹ ਪ੍ਰਸ਼ਾਦ ਦਾ ਵਾਟਾ ਰੱਖਿਆ ਅਤੇ ਮਾਤਾ ਗੰਗਾ ਜੀ ਨੇ ਦਾਲ ਦਾ ਬਾਲਟਾ ਤੇ ਪ੍ਰਸ਼ਾਦਾ ਲੈ ਕੇ ਨਾਲ ਤੁਰ ਪਏ ਤੇ ਅੱਗੋਂ ਉਸ ਸੰਗਤ ਨੂੰ ਜਾ ਮਿਲੇ ਜਿਹੜੀ ਕਾਬਲ ਕੰਧਾਰ ਤੋਂ ਸੰਗਤ ਆਈ ਸੀ।